Baldev Singh Sandhu ji.
ਕੀ ਗੱਲ ਹੋਈ ਸੀਗੀ, ਤੁਹਾਨੂੰ ਫੋਨ ਕੀਤਾ?
ਬਸ ਜੀ, ਪਰਸ ਡਿੱਗ ਪਿਆ ਸੀ ਰਸਤੇ 'ਚ ਤੇ ਮੈਂ ਭਾਲ ਕੀਤੀ, ਵੈਸੇ ਮੈਂ ਦੁਬਾਰਾ ਗਿਆ ਵੀ ਆ।
ਇੰਸਪੈਕਟਰ ਨੇ food ਸਪਲਾਈ।
ਮੈਂ ਦੁਬਾਰਾ ਅਪੋਲੋ ਵਾਲਿਆਂ ਦੇ ਗਿਆ ਔਰ ਮੈਂ ਕਿਹਾ ਇੱਥੇ ਚੱਲਿਆ ਸੀ, ਆਂਦੇ ਨਹੀਂ ਇੱਥੇ ਨਹੀਂ ਰਿਹਾ। ਉਹ ਫਿਰ ਰਸਤੇ 'ਚ ਕਿਤੇ ਡਿੱਗ ਪਿਆ ਤੇ ਮੈਂ ਫਿਰ ਮੁੜ ਕੇ ਆਖਿਆ ਵੀ ਜਿਹੜਾ ਗਿਆ ਇਹ ਤੇ ਮਿਲਣਾ ਨਹੀਂ ਸ਼ਹਿਰ ਦੇ ਵਿੱਚੋਂ। ਫਿਰ ਪਾਰਟੀ ਗਈ ਘਰ, ਉਹਨਾਂ ਵੈਰੀਫਾਈ ਕੀਤਾ, ਉਹਨਾਂ ਮੈਨੂੰ ਦੱਸਿਆ ਵੀ ਫਲਾਣੇ ਥਾਂ ਤੇ ਆ ਕੇ ਆਪਣਾ ਕਲੈਕਟ ਕਰ ਲਓ। ਮੈਂ ਪੁਲਿਸ ਪਾਰਟੀ ਦਾ ਬਹੁਤ ਬਹੁਤ ਧੰਨਵਾਦੀ।
ਤੇ ਕਿੱਥੇ ਡਿੱਗਾ ਦਾ ਪਰਸ, ਕਿੱਥੇ ਡਿੱਗਾ ਸੀ, ਕਿੱਥੋਂ ਲੱਭਾ?
ਮੈਨੂੰ ਪਤਾ ਹੀ ਕੋਈ ਨਹੀਂ ਕਿੱਥੇ ਆ ਚੌਂਕ ਚ, ਕ੍ਰਿਸਚਨ ਚੌਂਕ।
ਕਿੰਨੇ ਪੈਸੇ ਸੀ, ਕੀ ਕੀ ਡਾਕੂਮੈਂਟ ਸੀ?
4700 ਦੇ ਵਿੱਚ ਮੇਰਾ ਆਧਾਰ ਕਾਰਡ ਸੀ, ਆਇਡੈਂਟੀ ਕਾਰਡ ਸੀ ਮੇਰਾ ਮਹਿਕਮੇ ਦਾ।
ਤੇ ਕਿਸ ਤਰ੍ਹਾਂ ਵੇਖਦੇ ਹੋ ਪੁਲਿਸ ਦਾ ਉਪਰਾਲਾ ਕਿਉਂਕਿ?
ਬਹੁਤ ਵਧੀਆ, ਬਹੁਤ ਵਧੀਆ, ਸ਼ੁਕਰੀਆ, thank you. ਮੇਰੇ ਆਪਣੇ ਵੱਡੇ ਵੀ ਕਈ ਪੁਲਿਸ ਚ ਰਹੇ ਹੈਗੇ ਆ, ਮੈਂ ਬਹੁਤ ਰਿਗਾਰਡ ਕਰਦਾ ਸਾਰਿਆਂ ਦਾ।
ਤੇ ਤੁਹਾਡਾ ਪਹਿਲੇ ਕੀ ਕੰਮ ਕੀ ਕਰਦੇ ਸੀ ਬਾਬਾ ਜੀ?
ਮੈਂ ਇੰਸਪੈਕਟਰ food inspector ਰਿਟਾਇਰ।
ਕਿੰਨੇ ਪੈਸੇ ਸੀ? ਮੇਰਾ ਸਰ ASI Madan Lal ਆ, ਮੈਂ ਨਾਵਲਟੀ ਚੌਂਕ ਦੇ ਵਿੱਚ ਡਿਊਟੀ ਕਰਦਾ। ਸੋ ਸਾਨੂੰ ਇਹ ਪਰਸ ਮਿਲਿਆ ਸੀ, ਦਲਜੀਤ ਸਿੰਘ ਹੌਲਦਾਰ ਹੈ ਮੇਰੇ ਨਾਲ, ਇਹ ਦਲਜੀਤ ਸਿੰਘ ਨੂੰ ਮਿਲਿਆ ਸੀ। ਸੋ ਆਪਾਂ ਦੋਨਾਂ ਨੇ ਮਿਲ ਕੇ, ਇਹ ਇੰਸਪੈਕਟਰ ਸਾਹਿਬ ਫੂਡ ਸਪਲਾਈ ਜੋ ਰਿਟਾਇਰ ਹੋਏ ਨੇ, ਸੋ ਆਪਾਂ ਇਹਨਾਂ ਨੂੰ ਪੈਸੇ ਇਹਨਾਂ ਦੇ ਜਿੰਨੇ ਬਣਦੇ 4700 ਕੁਝ ਰੁਪਏ ਸੀ, ਉਹ ਇਹਨਾਂ ਨੂੰ ਵਾਪਸ ਕਰ ਦਿੱਤੇ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਕਿਸੇ ਦੀ ਚੀਜ਼ ਡਿੱਗੀ ਚੀਜ਼ ਉਸ ਨੂੰ ਸਾਨੂੰ ਵਾਪਸ ਕਰ ਦੇਣੀ ਚਾਹੀਦੀ ਆ ਤਾਂ ਕਿ ਅਗਲਾ ਦਾ ਕੋਈ ਨੁਕਸਾਨ ਨਾ ਹੋਵੇ।
ਕਿਵੇਂ ਤੁਸੀਂ ਇਹਨਾਂ ਤੱਕ ਪੁੱਜੇ, ਇਹਨਾਂ ਤੱਕ ਪੁੱਜੇ ਕਿਵੇਂ?
ਅਸੀਂ ਇਹਨਾਂ ਦੇ ਪਰਸ ਖੋਲਿਆ ਗਿਆ, ਉਹਦੇ ਵਿੱਚ ਇਹਦਾ ਆਧਾਰ ਕਾਰਡ, ਐਡਰੈਸ ਸੀ, ਉਹਦੇ ਐਡਰੈਸ ਤੇ ਜਾ ਕੇ ਅਸੀਂ ਉੱਥੇ ਕਿਸੇ ਨੂੰ ਭੇਜ ਕੇ ਟ੍ਰੇਸ ਕੀਤਾ। ਉਦੋਂ ਬਾਅਦ ਇਹਨਾਂ ਨੂੰ ਫੋਨ ਕੀਤਾ ਗਿਆ, ਤਾਂ ਫੋਨ ਕਰਨ ਤੋਂ ਬਾਅਦ ਇਹਨਾਂ ਨੂੰ ਅਸੀਂ ਸਾਡੇ ਕੋਲ ਆਏ ਨੇ ਤੇ ਅਸੀਂ ਇਹਨਾਂ ਦੇ ਜਿਹੜੇ ਪੈਸੇ ਜਿੰਨੇ ਵਿੱਚ ਹੈਗੇ ਸੀ, 4700 ਕੁਝ ਰੁਪਏ ਸੀ, ਉਹ ਆਪਾਂ ਇਹਨਾਂ ਨੂੰ ਵਾਪਸ ਕਰ ਰਹੇ ਹਾਂ।
ਠੀਕ ਹੈ।
ਬਲਦੇਵ ਸਿੰਘ ਸੰਧੂ ਜੀ।
ਕੀ ਗੱਲ ਹੋਈ ਸੀਗੀ, ਤੁਹਾਨੂੰ ਫੋਨ ਕੀਤਾ?
ਬਸ ਜੀ, ਪਰਸ ਡਿੱਗ ਪਿਆ ਸੀ ਰਸਤੇ 'ਚ ਤੇ ਮੈਂ ਭਾਲ ਕੀਤੀ, ਵੈਸੇ ਮੈਂ ਦੁਬਾਰਾ ਗਿਆ ਵੀ ਆ।
ਇੰਸਪੈਕਟਰ ਨੇ food ਸਪਲਾਈ।
ਮੈਂ ਦੁਬਾਰਾ ਅਪੋਲੋ ਵਾਲਿਆਂ ਦੇ ਗਿਆ ਔਰ ਮੈਂ ਕਿਹਾ ਇੱਥੇ ਚੱਲਿਆ ਸੀ, ਆਂਦੇ ਨਹੀਂ ਇੱਥੇ ਨਹੀਂ ਰਿਹਾ। ਉਹ ਫਿਰ ਰਸਤੇ 'ਚ ਕਿਤੇ ਡਿੱਗ ਪਿਆ ਤੇ ਮੈਂ ਫਿਰ ਮੁੜ ਕੇ ਆਖਿਆ ਵੀ ਜਿਹੜਾ ਗਿਆ ਇਹ ਤੇ ਮਿਲਣਾ ਨਹੀਂ ਸ਼ਹਿਰ ਦੇ ਵਿੱਚੋਂ। ਫਿਰ ਪਾਰਟੀ ਗਈ ਘਰ, ਉਹਨਾਂ ਵੈਰੀਫਾਈ ਕੀਤਾ, ਉਹਨਾਂ ਮੈਨੂੰ ਦੱਸਿਆ ਵੀ ਫਲਾਣੇ ਥਾਂ ਤੇ ਆ ਕੇ ਆਪਣਾ ਕਲੈਕਟ ਕਰ ਲਓ। ਮੈਂ ਪੁਲਿਸ ਪਾਰਟੀ ਦਾ ਬਹੁਤ ਬਹੁਤ ਧੰਨਵਾਦੀ।
ਤੇ ਕਿੱਥੇ ਡਿੱਗਾ ਦਾ ਪਰਸ, ਕਿੱਥੇ ਡਿੱਗਾ ਸੀ, ਕਿੱਥੋਂ ਲੱਭਾ?
ਮੈਨੂੰ ਪਤਾ ਹੀ ਕੋਈ ਨਹੀਂ ਕਿੱਥੇ ਆ ਚੌਂਕ ਚ, ਕ੍ਰਿਸਚਨ ਚੌਂਕ।
ਕਿੰਨੇ ਪੈਸੇ ਸੀ, ਕੀ ਕੀ ਡਾਕੂਮੈਂਟ ਸੀ?
4700 ਦੇ ਵਿੱਚ ਮੇਰਾ ਆਧਾਰ ਕਾਰਡ ਸੀ, ਆਇਡੈਂਟੀ ਕਾਰਡ ਸੀ ਮੇਰਾ ਮਹਿਕਮੇ ਦਾ।
ਤੇ ਕਿਸ ਤਰ੍ਹਾਂ ਵੇਖਦੇ ਹੋ ਪੁਲਿਸ ਦਾ ਉਪਰਾਲਾ ਕਿਉਂਕਿ?
ਬਹੁਤ ਵਧੀਆ, ਬਹੁਤ ਵਧੀਆ, ਸ਼ੁਕਰੀਆ, thank you. ਮੇਰੇ ਆਪਣੇ ਵੱਡੇ ਵੀ ਕਈ ਪੁਲਿਸ ਚ ਰਹੇ ਹੈਗੇ ਆ, ਮੈਂ ਬਹੁਤ ਰਿਗਾਰਡ ਕਰਦਾ ਸਾਰਿਆਂ ਦਾ।
ਤੇ ਤੁਹਾਡਾ ਪਹਿਲੇ ਕੀ ਕੰਮ ਕੀ ਕਰਦੇ ਸੀ ਬਾਬਾ ਜੀ?
ਮੈਂ ਇੰਸਪੈਕਟਰ food inspector ਰਿਟਾਇਰ।
ਕਿੰਨੇ ਪੈਸੇ ਸੀ? ਮੇਰਾ ਸਰ ASI Madan Lal ਆ, ਮੈਂ ਨਾਵਲਟੀ ਚੌਂਕ ਦੇ ਵਿੱਚ ਡਿਊਟੀ ਕਰਦਾ। ਸੋ ਸਾਨੂੰ ਇਹ ਪਰਸ ਮਿਲਿਆ ਸੀ, ਦਲਜੀਤ ਸਿੰਘ ਹੌਲਦਾਰ ਹੈ ਮੇਰੇ ਨਾਲ, ਇਹ ਦਲਜੀਤ ਸਿੰਘ ਨੂੰ ਮਿਲਿਆ ਸੀ। ਸੋ ਆਪਾਂ ਦੋਨਾਂ ਨੇ ਮਿਲ ਕੇ, ਇਹ ਇੰਸਪੈਕਟਰ ਸਾਹਿਬ ਫੂਡ ਸਪਲਾਈ ਜੋ ਰਿਟਾਇਰ ਹੋਏ ਨੇ, ਸੋ ਆਪਾਂ ਇਹਨਾਂ ਨੂੰ ਪੈਸੇ ਇਹਨਾਂ ਦੇ ਜਿੰਨੇ ਬਣਦੇ 4700 ਕੁਝ ਰੁਪਏ ਸੀ, ਉਹ ਇਹਨਾਂ ਨੂੰ ਵਾਪਸ ਕਰ ਦਿੱਤੇ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਕਿਸੇ ਦੀ ਚੀਜ਼ ਡਿੱਗੀ ਚੀਜ਼ ਉਸ ਨੂੰ ਸਾਨੂੰ ਵਾਪਸ ਕਰ ਦੇਣੀ ਚਾਹੀਦੀ ਆ ਤਾਂ ਕਿ ਅਗਲਾ ਦਾ ਕੋਈ ਨੁਕਸਾਨ ਨਾ ਹੋਵੇ।
ਕਿਵੇਂ ਤੁਸੀਂ ਇਹਨਾਂ ਤੱਕ ਪੁੱਜੇ, ਇਹਨਾਂ ਤੱਕ ਪੁੱਜੇ ਕਿਵੇਂ?
ਅਸੀਂ ਇਹਨਾਂ ਦੇ ਪਰਸ
ਆਈਡੀ, ਆਧਾਰ ਕਾਰਡ,
ਆਧਾਰ ਕਾਰਡ ਦੇ ਇਹਨਾਂ
ਖੋਲਿਆ ਗਿਆ, ਉਹਦੇ ਵਿੱਚ ਇਹਦਾ
ਆਧਾਰ ਕਾਰਡ
ਦਾ ਆਧਾਰ ਕਾਰਡ ਮਿਲਿਆ ਪਰਸ ਦੇ ਵਿੱਚ।
ਆਧਾਰ ਕਾਰਡ ਐਡਰੈਸ ਸੀ। ਉਹਦੇ ਐਡਰੈਸ ਤੇ ਜਾ ਕੇ ਅਸੀਂ ਉੱਥੇ ਕਿਸੇ ਨੂੰ ਭੇਜ ਕੇ ਟ੍ਰੇਸ ਕੀਤਾ।
ਟ੍ਰੇਸ ਕੀਤਾ।
ਉਦੋਂ ਬਾਅਦ ਇਹਨਾਂ ਨੂੰ ਫੋਨ ਕੀਤਾ ਗਿਆ ਤਾਂ ਫੋਨ ਕਰਨ ਤੋਂ ਬਾਅਦ ਇਹਨਾਂ ਨੂੰ ਅਸੀਂ ਸਾਡੇ ਕੋਲ ਆਏ ਨੇ ਤੇ ਅਸੀਂ ਇਹਨਾਂ ਦੇ ਜਿਹੜੇ ਪੈਸੇ ਜਿੰਨੇ ਵਿੱਚ ਹੈਗੇ ਸੀ, 4700 ਕੁਝ ਰੁਪਏ ਸੀ, ਉਹ ਆਪਾਂ ਇਹਨਾਂ ਨੂੰ ਵਾਪਸ ਕਰ ਰਹੇ ਹਾਂ।
ਠੀਕ ਹੈ।